ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਜੀਕੇ ਦੀ ਕਲਾਸ ਨੰਬਰ ਸਤਾਈ ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੜ੍ਹਾਂਗੇ ਪੰਜਾਬ ਦੇ Freedom Fighters ਬਾਰੇ, ਜਿਵੇਂ ਆਪਣੇ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਸ਼ਹੀਦ ਊਧਮ ਸਿੰਘ, ਲਾਲਾ ਲਾਜਪਤ ਰਾਏ ਜੀ ਬਾਰੇ, ਇਹਨਾਂ ਦਾ ਕੀ ਕੀ ਯੋਗਦਾਨ ਰਿਹਾ ਆਪਾਂ ਨੂੰ ਆਜ਼ਾਦੀ ਦਿਵਾਉਣ ਦੇ ਵਿੱਚ ਤੇ ਪੰਜਾਬ ਦੇ ਇਤਿਹਾਸ ਵਿੱਚ ਇਹਨਾਂ ਦਾ ਕੀ ਕੀ ਯੋਗਦਾਨ ਰਿਹਾ। ਅੱਜ ਆਪਾਂ ਇਹਨਾਂ ਬਾਰੇ ਜਿਹੜੀ ਡਿਟੇਲ ਸਾਰੀ ਇਨਫੋਰਮੇਸ਼ਨ ਲੈਣੀ ਆ। ਤੇ ਜਿਹੜੇ ਬੱਚੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਨਾਲ ਹੀ ਨਾਲ ਕਰ ਦਿਓ ਸੈਸ਼ਨ ਨੂੰ ਸ਼ੇਅਰ। ਅਗਰ ਕਿਸੇ ਵੀ ਬੱਚੇ ਨੂੰ ਇਸ ਕਲਾਸ ਦੀ ਜਿਹੜੀ ਪੀਡੀਐਫ ਚਾਹੀਦੀ ਆ ਤਾਂ ਉਹ ਆਪਣੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦਾ। ਉੱਥੇ ਤੁਸੀਂ ਸਰਚ ਕਰਿਓ JOB POINT PUNJAB, otherwise ਤੁਹਾਨੂੰ ਲਿੰਕ ਆ ਜਿਹੜਾ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਤੇ ਤੁਸੀਂ ਉੱਥੋਂ ਜਿਹੜਾ ਹੈਗਾ ਪੀਡੀਐਫ ਨੂੰ ਡਾਊਨਲੋਡ ਕਰ ਸਕਦੇ ਹੋ। ਅਗਰ ਮੈਂ ਤੁਹਾਨੂੰ ਸੁਜੈਸਟ ਕਰੂੰ ਕਿ ਤੁਸੀਂ ਆਪਣਾ ਨੋਟਸ ਪ੍ਰਪੇਅਰ ਕਰੋ, ਨੋਟਸ ਬਣਾਓ, ਠੀਕ ਹੈ। ਪਰ ਅਗਰ ਕਿਸੇ ਨੂੰ ਨਹੀਂ ਟਾਈਮ ਲੱਗਦਾ ਤਾਂ ਉਹ ਜਿਹੜਾ ਹੈਗਾ ਜਿਹੜਾ ਪੀਡੀਐਫ ਨੂੰ ਡਾਊਨਲੋਡ ਕਰਕੇ ਪ੍ਰਿੰਟ ਕਰਵਾ ਸਕਦਾ ਹੈ। ਤੇ ਇਸ ਤਰੀਕੇ ਦਾ ਜਿਹੜਾ ਤੁਹਾਨੂੰ ਟੈਲੀਗ੍ਰਾਮ ਦੇ ਉੱਤੇ ਆਈਕਨ ਦੇਖਣ ਨੂੰ ਮਿਲ ਜੂ, ਤੁਸੀਂ ਉੱਥੋਂ ਜਿਹੜਾ ਹੈਗਾ ਇਹਨੂੰ ਜੁਆਇਨ ਕਰ ਸਕਦੇ ਹੋ। ਤੇ ਚਲੋ ਅੱਜ ਆਪਣੀ ਜਿਹੜੀ ਅੱਜ ਦਾ ਟੌਪਿਕ ਉਹ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪੜਾਂਗੇ ਸ਼ਹੀਦ ਭਗਤ ਸਿੰਘ ਬਾਰੇ, ਠੀਕ ਹੈ। ਸ਼ਹੀਦ ਇਹਨਾਂ ਬਾਰੇ ਮਤਲਬ ਆ ਜਿਹੜੀਆਂ ਕੁਝ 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 ਖਾਸ ਖਾਸ ਚੀਜ਼ਾਂ ਨੇ ਤੇ ਕੀ ਕੁਛ ਮਤਲਬ ਕਿ ਜਿਹੜਾ ਪੇਪਰਾਂ 'ਚ ਆਉਂਦਾ, ਉਹਨਾਂ ਦਾ ਬਰਥ ਹੋ ਗਿਆ, ਉਹਨਾਂ ਨੂੰ ਡੈਥ ਹੋ ਗਈ, ਜਾਂ ਉਹਨਾਂ ਦੇ ਕੀ ਕੀ ਜਿਹੜੇ ਕਾਰਜ ਕਰੇ ਹੋਏ ਨੇ, ਠੀਕ ਆ। ਅੱਜ ਆਪਾਂ ਉਹਨਾਂ ਸਾਰੀਆਂ ਚੀਜ਼ਾਂ ਬਾਰੇ ਜਿਹੜਾ ਜਾਣਕਾਰੀ ਲਵਾਂਗੇ। ਸ਼ਹੀਦ ਭਗਤ ਸਿੰਘ ਦਾ ਬਰਥ ਕਦੋਂ ਹੋਇਆ, ਕਦੋਂ ਜਨਮ ਹੋਇਆ ਉਹਨਾਂ ਦਾ? ਅਠਾਈ ਸਤੰਬਰ ਉੱਨੀ ਸੌ ਸੱਤ ਨੂੰ। ਬਹੁਤ ਹੀ ਜ਼ਰੂਰੀ ਖਾਸ ਡੇਟ ਆ, ਪੀ ਪਲੱਸ ਵੀ ਦੀ ਮਤਲਬ ਕਿ ਫੇਵਰੇਟ ਡੇਟ ਮੰਨ ਕੇ ਚੱਲ ਸਕਦੇ ਆਪਾਂ, ਠੀਕ ਹੈ। ਅਠਾਈ ਸਤੰਬਰ ਉੱਨੀ ਸੌ ਸੱਤ। ਤੇ ਕਿਹੜੇ ਮਤਲਬ ਕਿ ਕਿਹੜੇ ਉਹਨਾਂ ਦਾ ਕਲੈਨ ਕਿਹੜਾ ਸੀ, ਮਤਲਬ ਇੱਕ ਤਰ੍ਹਾਂ ਦਾ ਆਪਾਂ ਗੋਤ ਕਹਿ ਸਕਦੇ ਹਾਂ, ਸੰਧੂ ਜੱਟ ਫੈਮਿਲੀ ਚੋਂ ਬਿਲੋਂਗ ਕਰਦੇ ਸੀ ਉਹ, ਠੀਕ ਹੈ। ਤੇ ਕਿੱਥੇ ਹੋਇਆ ਸੀ ਬਰਥ ਉਹਨਾਂ ਦਾ? ਖਟਕੜ ਕਲਾਂ। ਕਿੱਥੇ ਹੈ ਖਟਕੜ ਕਲਾਂ? ਬੰਗਾ ਟਾਊਨ ਦੇ ਵਿੱਚ, ਠੀਕ ਹੈ। ਤੇ ਫਿਰ ਮਾਤਾ ਤੇ ਪਿਤਾ ਤੇ ਮਾਤਾ ਦਾ ਨਾਮ, ਠੀਕ ਹੈ। ਪਿਤਾ ਦਾ ਕੀ ਨਾਮ ਸੀ? ਕ੍ਰਿਸ਼ਨ ਸਿੰਘ, ਤੇ ਮਾਤਾ ਦਾ ਨਾਮ ਵਿਦਿਆਵਤੀ ਕੌਰ। ਪਿਤਾ ਦਾ ਨਾਮ ਵੈਸੇ ਸਾਰਿਆਂ ਨੂੰ ਪਤਾ ਹੁੰਦਾ, ਕਈ ਵਾਰ ਮਾਤਾ ਦਾ ਨਾਮ ਭੁੱਲ ਜਾਂਦੇ ਨੇ, ਇਹ ਤੁਸੀਂ ਯਾਦ ਰੱਖਿਓ, ਵਿਦਿਆਵਤੀ ਕੌਰ। ਤੇ ਇੱਕ ਇੱਕ ਕੁਐਸਚਨ ਹੁੰਦਾ ਕਿ ਸ਼ਹੀਦ ਭਗਤ ਸਿੰਘ ਜੀ ਦੇ ਪਿਤਾ ਕ੍ਰਿਸ਼ਨ ਸਿੰਘ ਕਿਸ ਪਾਰਟੀ ਦੇ ਸਪੋਰਟਰ ਸਨ? ਠੀਕ ਹੈ, ਇਹ ਗਦਰ, ਜਿਹੜੀ ਗਦਰ ਪਾਰਟੀ ਸੀ ਨਾ, ਗਦਰ ਮੂਵਮੈਂਟ ਸੀ, ਉਹਦੇ ਸਪੋਰਟਰ ਸੀ, ਠੀਕ ਹੈ, ਗਦਰ ਮੂਵਮੈਂਟ ਦੇ ਸਪੋਰਟਰ ਸੀ। In Lahore Shaheed Bhagat Singh join to the Kirti Kisan Party of Sohan Singh Josh. ਮੈਂ ਤੁਹਾਨੂੰ ਕੱਲ੍ਹ ਕੀਰਤੀ ਕਿਸਾਨ ਪਾਰਟੀ ਬਾਰੇ ਜਿਹੜੀ ਆਪਣੀ ਕੱਲ੍ਹ ਦੀ ਕਲਾਸ ਲੱਗੀ ਸੀ ਕਿ ਕਿਹੜੀਆਂ ਕਿਹੜੀਆਂ ਮੂਵਮੈਂਟਸ ਹੋਈਆਂ ਪੰਜਾਬ ਦੇ ਵਿੱਚ, ਉਹਦੇ ਵਿੱਚ ਦੱਸਿਆ ਸੀ ਕਿ ਕਿਰਤੀ ਕਿਸਾਨ ਪਾਰਟੀ ਨੂੰ ਕਿਹਨੇ ਜਿਹੜਾ ਹੈਗਾ ਮਤਲਬ ਕਿ ਸਟੈਬਲਿਸ਼ ਕਰਿਆ ਸੀ, ਠੀਕ ਹੈ। ਇਹ ਜਿਹੜੀ ਕਿਰਤੀ ਕਿਸਾਨ ਪਾਰਟੀ ਸੀ ਲਾਹੌਰ ਦੇ ਵਿੱਚ, ਸ਼ਹੀਦ ਭਗਤ ਸਿੰਘ ਨੇ ਉਹਨੂੰ ਜੁਆਇਨ ਕਰਿਆ ਸੀਗਾ, ਠੀਕ ਹੈ। ਫਿਰ ਉੱਨੀ ਸੌ ਚੌਵੀ ਦੇ ਵਿੱਚ, in nineteen twenty four Shaheed Bhagat Singh joined, ਹਾਂ ਸੌਰੀ ਸਪੈਲਿੰਗ ਗਲਤ ਨੇ, Shaheed Bhagat Singh joined Hindustan Republic Association. ਉੱਨੀ ਸੌ ਚੌਵੀ ਦੇ ਵਿੱਚ ਸ਼ਹੀਦ ਭਗਤ ਸਿੰਘ ਨੇ ਜਿਹੜਾ ਹੈਗਾ ਸੀਗਾ ਹਿੰਦੁਸਤਾਨ ਰਿਪਬਲਿਕ ਐਸੋਸੀਏਸ਼ਨ ਨੂੰ ਜੁਆਇਨ ਕਰਿਆ, ਠੀਕ ਹੈ। ਫਿਰ ਉੱਨੀ ਸੌ ਛੱਬੀ ਦੇ ਵਿੱਚ, in nineteen twenty six Shaheed Bhagat Singh formed the Naujawan Bharat Sabha at Lahore. ਉੱਨੀ ਸੌ ਛੱਬੀ ਦੇ ਵਿੱਚ ਇਹ ਮਤਲਬ ਕੁਐਸਚਨ ਆਉਂਦਾ ਕਿ ਨੌਜਵਾਨ ਭਾਰਤ ਸਭਾ ਕਿਸ ਨੇ ਬਣਾਈ ਸੀ? ਇਹ ਨੌਜਵਾਨ ਭਾਰਤ ਸਭਾ ਬਣਾਈ ਸੀ ਸ਼ਹੀਦ ਭਗਤ ਸਿੰਘ ਨੇ। ਤੇ ਕਿੰਨੇ 'ਚ ਬਣਾਈ ਸੀ? ਉੱਨੀ ਸੌ ਛੱਬੀ ਦੇ ਵਿੱਚ। ਤੇ ਇੱਕ ਕਿੱਥੇ ਆ ਗਈ ਇਹ? ਇਹ ਬਣਾਈ ਸੀ ਲਾਹੌਰ ਦੇ ਵਿੱਚ। ਤੇ ਜਿਹੜਾ ਪਹਿਲਾ ਪ੍ਰੈਜ਼ੀਡੈਂਟ ਸੀ ਨੌਜਵਾਨ ਭਾਰਤ ਸਭਾ ਦਾ, ਉਹ ਕੌਣ ਸੀ? ਰਾਮਚੰਦ।
ਹੁਣ ਕਿਉਂਕਿ ਬੱਚੇ ਇੱਥੇ ਉਹ ਮੰਨ ਲਓ ਕਿ ਕਨਫਿਊਜ਼ ਹੋ ਸਕਦੇ ਨੇ ਕਿ ਨੌਜਵਾਨ ਭਾਰਤ ਸਭਾ ਅਗਰ ਭਗਤ ਭਗਤ ਸਿੰਘ ਨੇ ਬਣਾਈ ਆ ਤਾਂ ਜਿਹੜਾ ਹੈਗਾ ਉਹਦਾ ਪ੍ਰੈਜ਼ੀਡੈਂਟ ਵੀ ਭਗਤ ਸ਼ਹੀਦ ਭਗਤ ਸਿੰਘ ਹੋਣਗੇ। ਨਹੀਂ, ਉਹਨਾਂ ਜਿਹੜਾ ਪ੍ਰੈਜ਼ੀਡੈਂਟ ਸੀ ਨੌਜਵਾਨ ਭਾਰਤ ਸਭਾ ਦੇ ਰਾਮਚੰਦ, ਠੀਕ ਹੈ। ਹੁਣ ਆਪਾਂ ਆਪਣੀ ਨੈਕਸਟ ਸਲਾਈਡ ਤੇ ਚੱਲਦੇ ਹਾਂ। In nineteen twenty-eight, Lala Lajpat Rai protested against the Simon Commission in Lahore. Then the British commander James Scott ordered to lathi charge and Lala Lajpat Rai dead on ਸਤਾਰਾਂ ਨਵੰਬਰ ਉੱਨੀ ਸੌ ਅਠਾਈ। ਇਹ ਮੈਂ ਤੁਹਾਨੂੰ ਦੱਸਦਾ, ਇਹਨੂੰ ਜਿਹੜਾ ਹੈਗਾ ਤੁਸੀਂ ਬਾਉਂਡ ਮਾਰਕ ਕਰੋ ਡੇਟ ਨੂੰ। ਉੱਨੀ ਸੌ ਅਠਾਈ ਦੇ ਵਿੱਚ ਆਪਣੇ ਸਾਈਮਨ ਕਮਿਸ਼ਨ ਆਉਂਦਾ ਭਾਰਤ ਦੇ ਵਿੱਚ, ਜਿਹੜਾ ਸਾਈਮਨ ਕਮਿਸ਼ਨ ਬਾਰੇ ਡਿਟੇਲ ਆਪਾਂ ਤੁਹਾਨੂੰ ਇੰਡੀਅਨ ਹਿਸਟਰੀ ਦੇ ਵਿੱਚ ਕਰਵਾਵਾਂਗੇ। ਤੇ ਲਾਲਾ ਲਾਜਪਤ ਰਾਏ ਜੀ ਜਿਹੜਾ ਹੈਗਾ ਪ੍ਰੋਟੈਸਟ ਕਰਦੇ ਨੇ, ਮਤਲਬ ਕਿ ਜਦੋਂ ਸਾਈਮਨ ਕਮਿਸ਼ਨ ਆਪਣੇ ਇੰਡੀਆ ਦੇ ਵਿੱਚ ਆਉਂਦਾ ਤੇ ਕਿੱਥੇ ਪ੍ਰੋਟੈਸਟ ਕਰਦੇ ਨੇ? ਲਾਹੌਰ ਦੇ ਵਿੱਚ, ਠੀਕ ਹੈ। ਤਾਂ ਇੱਕ ਬ੍ਰਿਟਿਸ਼ ਕਮਾਂਡਰ ਹੁੰਦਾ ਜੇਮਸ ਸਕਾਊਟ। ਜੇਮਸ ਸਕਾਊਟ ਆ ਜਿਹੜਾ, ਜਦੋਂ ਲਾਲਾ ਲਾਜਪਤ ਰਾਏ ਜੀ ਹੋਰਾਂ ਨੇ ਮਤਲਬ ਕਿ ਇਸ ਤਰ੍ਹਾਂ ਦਾ ਧਰਨਾ ਲਾਇਆ ਹੁੰਦਾ ਤਾਂ ਜੇਮਸ ਸਕਾਊਟ ਲਾਠੀ ਚਾਰਜ ਦਾ ਜਿਹੜਾ ਹੈ ਹੁਕਮ ਦੇ ਦਿੰਦਾ ਤੇ ਲਾਲਾ ਲਾਜਪਤ ਰਾਏ ਜੀ ਉੱਥੇ ਜਿਹੜਾ ਹੈ ਲਾਠੀ ਚਾਰਜ ਨਾਲ ਮਤਲਬ ਕਿ ਡੈਥ ਹੋ ਜਾਂਦੀ ਉਹਨਾਂ ਦੇ, ਠੀਕ ਹੈ। ਕਦੋਂ ਹੋ ਜਾਂਦੀ ਹੈ? ਸਤਾਰਾਂ ਨਵੰਬਰ ਉੱਨੀ ਸੌ ਅਠਾਈ ਨੂੰ। ਤੇ after one month Bhagat Singh and Rajguru took the revenge. They killed to J P Saunders on ਸਤਾਰਾਂ ਦਸੰਬਰ ਉੱਨੀ ਸੌ ਅਠਾਈ। ਤੇ ਫਿਰ ਇੱਕ ਮਹੀਨੇ ਬਾਅਦ ਭਗਤ ਸਿੰਘ ਤੇ ਰਾਜਗੁਰੂ ਮਤਲਬ ਕਿ ਲਾਲਾ ਲਾਜਪਤ ਰਾਏ ਦੀ ਲਾਲਾ ਲਾਜਪਤ ਰਾਏ ਜੀ ਦੀ ਡੈਥ ਦਾ ਜਿਹੜਾ ਹੈਗਾ ਬਦਲਾ ਬਦਲਾ ਲੈਂਦੇ ਨੇ ਅਤੇ ਕਿਹਨੂੰ ਮਾਰਦੇ ਨੇ? ਜੇ ਪੀ ਸਾਂਡਰਸ ਨੂੰ, ਠੀਕ ਹੈ। ਤੇ ਕਦੋਂ ਮਾਰਦੇ ਨੇ? ਸਤਾਰਾਂ ਦਸੰਬਰ ਉੱਨੀ ਸੌ ਅਠਾਈ ਨੂੰ। ਇਹ ਡੇਟ ਵੀ ਆਉਂਦੀ ਹੁੰਦੀ ਹੈ ਕਿ ਜੇ ਪੀ ਸਾਂਡਰਸ ਨੂੰ ਭਗਤ ਸਿੰਘ ਨੇ ਕਦੋਂ ਮਾਰਿਆ? ਸਤਾਰਾਂ ਦਸੰਬਰ ਉੱਨੀ ਸੌ ਅਠਾਈ ਨੂੰ। ਜੇ ਪੀ ਸਾਂਡਰਸ ਕੌਣ ਸੀ? ਸੁਪਰਡੈਂਟ ਆਫ ਪੁਲਿਸ, ਠੀਕ ਹੈ। In nineteen twenty-eight, Shaheed Bhagat Singh and Chandrashekhar Azad change Hindustan Republic Association into Hindustan Socialist Republic Association. ਸੋ ਮੈਂ ਕੱਲ੍ਹ ਦੀ ਪਰਸੋਂ ਦੀ ਕਲਾਸ ਸ਼ਾਇਦ ਪੜ੍ਹਾ ਕੇ ਆਇਆ ਸੀ ਕਿ ਹਿੰਦੁਸਤਾਨ ਰਿਪਬਲਿਕ ਐਸੋਸੀਏਸ਼ਨ ਤੇ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ। ਜਿਹੜੀ ਹਿੰਦੁਸਤਾਨ ਰਿਪਬਲਿਕ ਐਸੋਸੀਏਸ਼ਨ ਸੀ, ਆਪਾਂ ਹੁਣ ਪਿੱਛੇ ਪੜ੍ਹ ਕੇ ਆਏ ਕਿ ਸ਼ਹੀਦ ਭਗਤ ਸਿੰਘ ਨੇ ਉਹਨੂੰ ਉੱਨੀ ਸੌ ਚੌਵੀ ਦੇ ਵਿੱਚ ਜੁਆਇਨ ਕਰਿਆ ਤੇ ਫਿਰ ਉੱਨੀ ਸੌ ਚੌਵੀ ਤੋਂ ਬਾਅਦ ਉੱਨੀ ਸੌ ਅਠਾਈ ਦੇ ਵਿੱਚ ਆ ਕੇ ਸ਼ਹੀਦ ਭਗਤ ਸਿੰਘ ਤੇ ਚੰਦਰ ਸ਼ੇਖਰ ਆਜ਼ਾਦ ਜਿਹੜੀ ਇਹ ਹੈ ਨਾ ਹਿੰਦੁਸਤਾਨ ਰਿਪਬਲਿਕ ਐਸੋਸੀਏਸ਼ਨ, ਇਹਨੂੰ ਬਦਲ ਦਿੰਦੇ ਨੇ। ਕਿਸ 'ਚ ਬਦਲ ਦਿੰਦੇ ਨੇ? ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ, ਠੀਕ ਹੈ। ਔਨ ਅੱਠ ਅਪ੍ਰੈਲ ਉੱਨੀ ਸੌ ਉਨੱਤੀ ਸ਼ਹੀਦ ਭਗਤ ਸਿੰਘ, ਇਹ ਵੀ ਜਿਹੜੀ ਡੇਟ ਬਹੁਤ ਜ਼ਰੂਰੀ ਆ, ਅੱਠ ਅਪ੍ਰੈਲ ਉੱਨੀ ਸੌ ਉਨੱਤੀ, Shaheed Bhagat Singh and Batukeshwar Dutt threw a bomb in the Legislative Assembly hall of Delhi. ਜਿਹੜਾ ਹੈਗਾ ਸ਼ਹੀਦ ਭਗਤ ਸਿੰਘ ਤੇ ਉਹਨਾਂ ਦੇ ਨਾਲ ਹੁੰਦਾ ਇੱਕ ਬਟੁਕੇਸ਼ਵਰ ਦੱਤ, ਜਿਹੜੇ ਇਹ ਬੰਬ ਸੁੱਟਦੇ ਹੁੰਦੇ ਨੇ ਲੈਜਿਸਲੇਟਿਵ ਅਸੈਂਬਲੀ ਆਫ ਦਿੱਲੀ 'ਚ, ਠੀਕ ਹੈ। ਤੇ ਉੱਥੇ ਅੱਗੇ ਸਲੋਗਨ ਦਿੰਦੇ ਨੇ ਇਨਕਲਾਬ ਜਿੰਦਾਬਾਦ। ਇਹ ਸਲੋਗਨ ਤੁਹਾਨੂੰ ਸਾਰਿਆਂ ਨੂੰ ਪਤਾ ਇਹ ਤੇ ਸਲੋਗਨ ਇੱਕ ਕੁਐਸਚਨ ਆਉਂਦਾ ਹੁੰਦਾ, ਸਲੋਗਨ ਦਿੱਤਾ ਉੱਥੇ ਦਾ ਇਹ ਭਗਤ ਸਿੰਘ ਨੇ ਮਤਲਬ ਕਿ ਬੋਲਿਆ ਸੀ ਸਲੋਗਨ, ਪਰ ਇਹ ਸਲੋਗਨ ਲਿਖਿਆ ਕਿਹਦਾ ਹੋਇਆ? ਇਹ ਲਿਖਿਆ ਮੌਲਾਨਾ ਹਸਰਤ ਮੋਹਾਨੀ ਦਾ, ਠੀਕ ਹੈ। ਇਹ ਤੁਸੀਂ ਨੋਟ ਡਾਊਨ ਕਰ ਲਿਓ, ਮੌਲਾਨਾ ਹਸਰਤ ਮੋਹਾਨੀ, ਠੀਕ ਹੈ। ਹੁਣ ਆਪਾਂ ਆਪਣੀ ਨੈਕਸਟ ਸਲਾਈਡ ਤੇ ਚੱਲਦੇ ਹਾਂ।
Shaheed Bhagat Singh, Rajguru, Sukhdev were hanged on ਤੇਈ ਮਾਰਚ ਉੱਨੀ ਸੌ ਇਕੱਤੀ। ਜਿਹੜੀ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਥਾਪਰ ਨੂੰ ਕਦੋਂ ਫਾਂਸੀ ਦਿੱਤੀ ਜਾਂਦੀ ਆ? ਤੇਈ ਮਾਰਚ ਉੱਨੀ ਸੌ ਇਕੱਤੀ ਨੂੰ। And the half burnt bodies of them thrown in the Sutlej river. ਤੇ ਉਹਨਾਂ ਦੀਆਂ ਜਿਹੜੀਆਂ ਲਾਸ਼ਾਂ ਹੁੰਦੀਆਂ ਨੇ, ਮਤਲਬ ਕਿ ਉਹਨਾਂ ਨੂੰ ਜਲਾਇਆ ਜਾਂਦਾ, ਪਰ ਉਹ ਜਿਵੇਂ ਅੱਧ ਜਲੀਆਂ ਲਾਸ਼ਾਂ ਜਿਵੇਂ ਵੀ ਹੁੰਦੀਆਂ ਨੇ, ਉਹਨਾਂ ਨੂੰ ਜਿਹੜਾ ਸਤਲੁਜ ਨਦੀ ਦੇ ਵਿੱਚ ਸੁੱਟਿਆ ਦਿੱਤਾ ਜਾਂਦਾ। ਇਹ ਕੁਐਸਚਨ ਆਇਆ ਸੀ ਪੰਜਾਬ ਪੁਲਿਸ ਕਾਂਸਟੇਬਲ ਦੋ ਹਜ਼ਾਰ ਚੌਵੀ ਚ ਆਇਆ ਸੀ ਸ਼ਾਇਦ, ਕਿ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੀਆਂ ਜਿਹੜੀਆਂ ਮਤਲਬ ਕਿ ਹਾਫ ਬਰੰਟ ਬੋਡੀ ਸੀਗੀਆਂ, ਉਹਨੂੰ ਕਿਹੜੀ ਨਦੀ ਦੇ ਵਿੱਚ ਸੁੱਟਿਆ ਗਿਆ? ਸਤਲੁਜ ਰਿਵਰ ਦੇ ਵਿੱਚ, ਠੀਕ ਹੈ। ਇਹਨੂੰ ਤੁਸੀਂ ਨੋਟ ਡਾਊਨ ਕਰਿਓ। ਤੇ ਸ਼ਹੀਦ ਭਗਤ ਸਿੰਘ ਦੁਆਰਾ ਇੱਕ ਜੇਲ੍ਹ ਡਾਇਰੀ ਲਿਖੀ ਗਈ ਆ, ਇਹ ਵੀ ਕੁਐਸਚਨ ਆਉਂਦਾ। ਤੇ ਵੀਰ ਅਰਜੁਨ ਨਿਊਜ਼ ਪੇਪਰ ਸੀਗਾ, ਐਡਿਟ ਕਿਹਦੇ ਦੁਆਰਾ ਕੀਤਾ ਜਾਂਦਾ ਸੀ? ਸ਼ਹੀਦ ਭਗਤ ਸਿੰਘ ਦੁਆਰਾ। ਤੇ ਪੰਜਾਬ ਦਾ ਗਵਰਨਰ ਕੌਣ ਸੀ ਜਦੋਂ ਸ਼ਹੀਦ ਭਗਤ ਸਿੰਘ ਹੋਰਾਂ ਨੂੰ ਮਤਲਬ ਕਿ ਫਾਂਸੀ ਦਿੱਤੀ ਗਈ? ਸਰ ਜੀ ਐਫ ਮੌਂਟਗੋਮਰੀ, ਠੀਕ ਹੈ। ਇਹ ਤੁਸੀਂ ਯਾਦ ਰੱਖਿਓ, ਇਹ ਕੁਐਸਚਨ ਆਉਂਦਾ ਹੁੰਦਾ। Sir G F Montmorency was the Governor of Punjab, Punjab the governor C when Shaheed Bhagat Singh was hanged, ਜਦੋਂ ਸ਼ਹੀਦ ਭਗਤ ਸਿੰਘ ਨੂੰ ਫਾਂਸੀ ਦਿੱਤੀ ਗਈ, ਠੀਕ ਹੈ। ਮਤਲਬ ਕਿੰਨੀ ਤਰੀਕ, ਕਿਹੜੇ ਸਾਲ 'ਚ? ਉੱਨੀ ਸੌ ਇਕੱਤੀ ਦੇ ਵਿੱਚ, ਠੀਕ ਹੈ। ਹੁਣ ਆਪਾਂ ਆਪਣਾ ਨੈਕਸਟ ਚੱਲਦੇ ਹਾਂ। ਹੁਣ ਆਪਾਂ ਪੜਾਂਗੇ ਸੁਖਦੇਵ ਜੀ ਬਾਰੇ। ਸੁਖਦੇਵ ਦਾ ਪੂਰਾ ਨਾਮ ਕੀ ਸੀ? ਸੁਖਦੇਵ ਥਾਪਰ, ਠੀਕ ਹੈ। ਇਹਨਾਂ ਦਾ ਬਰਥ ਕਿੱਥੇ ਹੋਇਆ? ਇਹਨਾਂ ਦਾ ਬਰਥ ਹੋਇਆ ਨੌ ਖਰਾ ਵਿਲੇਜ, ਨੌ ਖਰਾ ਪਿੰਡ ਹੈ, ਕਿਹੜੇ ਜ਼ਿਲ੍ਹੇ 'ਚ ਪੈਂਦਾ? ਲੁਧਿਆਣੇ ਦੇ ਵਿੱਚ, ਠੀਕ ਹੈ। He was the member of Hindustan Socialist Republic Association, ਜਿਹੜੀ ਉੱਨੀ ਸੌ ਅਠਾਈ ਦੇ ਵਿੱਚ ਬਣਾਈ ਗਈ, ਠੀਕ ਹੈ। ਤੇ ਨੌਜਵਾਨ ਭਾਰਤ ਸਭਾ ਜਿਹੜੀ ਉੱਨੀ ਸੌ ਛੱਬੀ ਦੇ ਵਿੱਚ ਸ਼ਹੀਦ ਭਗਤ ਸਿੰਘ ਦੁਆਰਾ ਬਣਾਈ ਗਈ। He was along with Shaheed Bhagat Singh in J P Saunders murder case. ਇਹ ਮੈਂ ਤੁਹਾਨੂੰ ਜੇ ਪੀ ਸਾਂਡਰਸ ਮਰਡਰ ਕੇਸ ਬਾਰੇ ਲਾਸਟ ਸਲਾਈਡ ਤੇ ਪੜ੍ਹਾ ਕੇ ਆਇਆ। ਇਹ ਜਿਹੜੇ ਹੈਗੇ ਸ਼ਹੀਦ ਭਗਤ ਸਿੰਘ ਦੇ ਨਾਲ ਸੀਗੇ ਜੇ ਪੀ ਸਾਂਡਰਸ ਨੂੰ ਮਤਲਬ ਕਿ ਮਰਡਰ ਕਰਨ 'ਚ, ਠੀਕ ਹੈ। ਹੁਣ ਆਪਾਂ ਪੜ੍ਹਦੇ ਹਾਂ ਰਾਜਗੁਰੂ ਬਾਰੇ। ਰਾਜਗੁਰੂ ਦਾ ਰੀਅਲ ਨੇਮ ਕੀ ਸੀ? ਸ਼ਿਵ ਰਮਨ ਹਰੀ ਰਾਜਗੁਰੂ। ਇਹ ਕੁਐਸਚਨ ਆਉਂਦਾ ਹੁੰਦਾ, ਜਿਹੜੇ ਜਿਹੜੇ ਆਪਾਂ ਵੀ ਮਤਲਬ ਕਿ ਤੁਹਾਨੂੰ ਡਾਟਾ ਐਡ ਕਰਕੇ ਲਿਆਉਣਾ, ਸਾਰੇ ਕੁਐਸਚਨ ਆਏ ਹੋਏ ਨੇ। ਤੇ ਮਤਲਬ ਆਪਾਂ ਫਾਲਤੂ ਥਿਉਰੀ ਨਹੀਂ ਐਡ ਕਰਨੀ, ਜਿਹੜੀ ਉਹ ਮਤਲਬ ਕਿ ਸਟੋਰੀਆਂ ਹੁੰਦੀਆਂ ਨੇ, ਸਟੋਰੀਆਂ ਨਾ ਤੁਹਾਨੂੰ ਪੜ੍ਹੇ ਦਾ ਫਾਇਦਾ ਤੇ ਮਤਲਬ ਕਿ ਵੇਸਟ ਆਫ ਟਾਈਮ ਇੱਕ ਤਰ੍ਹਾਂ ਦਾ, ਠੀਕ ਹੈ। ਤੇ ਸ਼ੀ ਜਿਹੜਾ ਹੈਗਾ ਸੀ ਸ਼ਿਵ ਰਮਨ ਹਰੀ ਰਾਜਗੁਰੂ ਦਾ ਬਰਥ ਕਿੱਥੇ ਹੋਇਆ? ਖੇੜ ਮਹਾਰਾਸ਼ਟਰ ਦੇ ਵਿੱਚ, ਠੀਕ ਹੈ। ਮਹਾਰਾਸ਼ਟਰ ਦੇ ਵਿੱਚ ਜਿਹੜਾ ਹੈਗਾ ਰਾਜਗੁਰੂ ਜੀ ਦਾ ਬਰਥ ਹੋਇਆ ਸੀਗਾ। ਤੇ ਜਿਹੜਾ ਹੁਣ ਇਹਨੂੰ ਮਤਲਬ ਕਿ ਜਿਹੜਾ ਖੇੜ ਮਹਾਰਾਸ਼ਟਰ ਜਿਹੜਾ ਜਿੱਥੇ ਏਰੀਆ ਜਿਹੜਾ ਏਰੀਆ ਸੀ ਮਹਾ ਰਾਜਗੁਰੂ ਜੀ ਦਾ ਜਿਹੜਾ ਹੈਗਾ ਜਨਮ ਹੋਇਆ, ਉਹਨੂੰ ਹੁਣ ਕੀ ਨਾਮ ਨਾਲ ਜਾਣਿਆ ਜਾਂਦਾ? ਰਾਜਗੁਰੂ ਨਗਰ, ਠੀਕ ਹੈ। ਇਹ ਰਾਜਗੁਰੂ ਨਗਰ ਹੁਣ ਮਤਲਬ ਕਿਹੜੇ ਕਿੱਥੇ ਪੈਂਦਾ ਇਹ? ਇਹ ਪੂਣੇ ਮਹਾਰਾਸ਼ਟਰ ਦੇ ਵਿੱਚ ਪੈਂਦਾ, ਠੀਕ ਹੈ। ਤੇ Rajguru known as gunman of Hindustan Socialist Public Association, ਮਤਲਬ ਕਿ ਇੱਕ ਤਰ੍ਹਾਂ ਦੀ ਜਿਹੜੀ ਪਾਰਟੀ ਸੀ ਨਾ ਹਿੰਦੁਸਤਾਨ ਸੋਸ਼ਲਿਸਟ ਪਬਲਿਕ ਐਸੋਸੀਏਸ਼ਨ, ਇਹਦੇ ਗਨਮੈਨ ਦੇ ਤੌਰ ਤੇ ਜਿਹੜਾ ਹੈਗਾ ਰਾਜਗੁਰੂ ਨੂੰ ਜਾਣਿਆ ਜਾਂਦਾ ਸੀਗਾ, ਠੀਕ ਹੈ। ਹੁਣ ਆਪਾਂ ਪੜ੍ਹਦੇ ਹਾਂ ਕਰਤਾਰ ਸਿੰਘ ਸਰਾਭਾ ਬਾਰੇ।
ਕਰਤਾਰ ਸਿੰਘ ਸਰਾਭਾ ਦਾ ਬਰਥ ਕਿੱਥੇ ਹੋਇਆ? ਸਰਾਭਾ ਪਿੰਡ ਦੇ ਵਿੱਚ। ਸਰਾਭਾ ਪਿੰਡ ਕਿਹੜੇ ਜ਼ਿਲ੍ਹੇ 'ਚ ਆ? ਲੁਧਿਆਣੇ ਦੇ ਵਿੱਚ। ਕਿੰਨੇ 'ਚ ਹੋਇਆ ਬਰਥ? ਅਠਾਰਾਂ ਸੌ ਛਿਆਨਵੇਂ ਦੇ ਵਿੱਚ। ਇੱਕ ਇਹ ਡੇਟ ਆਉਂਦੀ ਹੁੰਦੀ ਹੈ ਅਠਾਰਾਂ ਸੌ ਛਿਆਨਵੇਂ ਵਾਲੀ, ਤੇ ਇੱਕ ਬਰਥ ਡੇਟ ਪੁੱਛੀ ਹੁੰਦੀ ਹੈਗੀ ਸ਼ਹੀਦ ਊਧਮ ਸਿੰਘ ਦੀ। ਇਹਨਾਂ ਦੋਵਾਂ 'ਚ ਕਨਫਿਊਜ਼ਨ ਹੁੰਦੀ, ਦੱਸੋ ਇਹਨੂੰ ਜਿਹੜਾ ਹੈਗਾ ਮਾਰਕ ਕਰਕੇ ਰੱਖਿਓ। He went to U S A in ਉੱਨੀ ਸੌ ਬਾਰਾਂ। ਉਹ ਜਿਹੜਾ ਹੈਗਾ ਯੂ ਐਸ ਏ ਚਲੇ ਜਾਂਦੇ ਨੇ ਕਿ ਕਦੋਂ ਕਰਤਾਰ ਸਿੰਘ ਸਰਾਭਾ ਕਦੋਂ ਜਾਂਦੇ ਨੇ? ਉੱਨੀ ਸੌ ਬਾਰਾਂ ਦੇ ਵਿੱਚ। ਐਂਡ ਜੁਆਇਨਡ ਗਦਰ ਪਾਰਟੀ, ਤੇ ਉੱਥੇ ਜਾ ਕੇ ਯੂ ਐਸ ਏ ਜਾ ਕੇ ਗਦਰ ਪਾਰਟੀ ਨੂੰ ਜੁਆਇਨ ਕਰ ਲੈਂਦੇ ਨੇ। ਹੁਣ ਗਦਰ ਪਾਰਟੀ ਕਦੋਂ ਬਣੀ ਸੀ? ਮੈਂ ਤੁਹਾਨੂੰ ਵੈਸੇ ਡਿਟੇਲ 'ਚ ਕਰਵਾ ਕੇ ਆਇਆ, ਪੰਦਰਾਂ ਜੁਲਾਈ ਉੱਨੀ ਸੌ ਤੇਰਾਂ ਨੂੰ ਜਿਹੜੀ ਗਦਰ ਪਾਰਟੀ ਬਣੀ ਸੀ। ਤੇ ਫਿਰ ਜਿਹੜਾ ਕਰਤਾਰ ਸਿੰਘ ਸਰਾਭਾ ਨੂੰ ਫਾਂਸੀ ਦੇ ਦਿੱਤੀ ਜਾਂਦੀ ਹੈ ਕਦੋਂ? ਸੋਲਾਂ ਨਵੰਬਰ ਉੱਨੀ ਸੌ ਪੰਦਰਾਂ, ਠੀਕ ਹੈ, due to involvement in the Ghadar Party, ਕਿਉਂਕਿ ਜਿਹੜਾ ਹੈਗਾ ਉਹ ਗਦਰ ਪਾਰਟੀ ਦੇ ਵਿੱਚ ਸ਼ਾਮਲ ਹੋਣ ਕਰਕੇ ਜਦੋਂ ਉਹ ਉਹਨਾਂ ਨੂੰ ਮਤਲਬ ਕਿ ਬ੍ਰਿਟਿਸ਼ ਕੈਪਚਰ ਕਰਨ ਲੈਂਦੇ ਤਾਂ ਸੋਲਾਂ ਨਵੰਬਰ ਉੱਨੀ ਸੌ ਪੰਦਰਾਂ ਨੂੰ ਫਾਂਸੀ ਦੇ ਦਿੱਤੀ ਜਾਂਦੀ ਹੈ। Kartar Singh Sarabha met to Rash Behari Bose to at Banaras through the Jatin Mukherjee. ਜਿਹੜਾ ਇਹ ਕੁਐਸਚਨ ਆਇਆ ਸੀ, ਤਾਂ ਕਰਕੇ ਜਿਹੜੀ ਹੈਗੀ ਇਹ ਲਾਈਨ ਐਡ ਕੀਤੀ ਗਈ ਆ। ਤੇ ਕਰਤਾਰ ਸਿੰਘ ਸਰਾਭਾ ਜਿਹੜਾ ਹੈਗਾ ਰਾਸ ਬਿਹਾਰੀ ਬੋਸ ਨੂੰ ਮਤਲਬ ਕਿ ਮਿਲੇ ਸੀ। ਕਿੱਥੇ ਮਿਲੇ ਸੀ? ਬਨਾਰਸ। ਕਿਹੜੇ ਮਤਲਬ ਕਿ ਆਦਮੀ ਨੇ ਜਿਹੜਾ ਹੈਗਾ ਰਾਸ ਬਿਹਾਰੀ ਬੋਸ ਤੇ ਕਰਤਾਰ ਸਿੰਘ ਸਰਾਭਾ ਦੀ ਮੀਟਿੰਗ ਕਰਵਾਈ? ਜਤਿਨ ਮੁਖਰਜੀ ਨੇ, ਠੀਕ ਹੈ। ਪੰਜਾਬੀ ਨੋਵਲਿਸਟ ਨਾਨਕ ਸਿੰਘ ਨਾਵਲਕਾਰ ਰੋਟ ਇੱਕ ਮਿਆਨ ਦੋ ਤਲਵਾਰਾਂ on the life of Kartar Singh Sarabha. ਜਿਹੜਾ ਪੰਜਾਬੀ ਇੱਕ ਨਾਵਲਕਾਰ ਹੈ, ਤੁਸੀਂ ਸੁਣਿਆ ਹੋਊ ਨਾਨਕ ਸਿੰਘ, ਠੀਕ ਹੈ। ਇਹਨੇ ਇੱਕ ਮਤਲਬ ਕਿ, ਸੌਰੀ, ਮੈਂ ਅੱਜ ਥੋੜ੍ਹਾ ਜਿਹਾ ਮੇਰਾ ਜਿਹੜਾ ਹੈਗਾ ਮਤਲਬ ਕਿ ਤਬੀਅਤ ਖਰਾਬ ਆ, ਇਸ ਕਰਕੇ ਜਿਹੜੀ ਆਵਾਜ਼ ਵੀ ਥੋੜ੍ਹੀ ਥੋੜ੍ਹੀ ਇਸ ਤਰੀਕੇ ਨਾਲ ਆ ਰਹੀ ਆ, ਠੀਕ ਹੈ। ਪੰਜਾਬੀ ਨੋ ਨਾਵਲਕਾਰ ਨਾਨਕ ਸਿੰਘ ਨੇ ਕਰਤਾਰ ਸਿੰਘ ਸਰਾਭਾ ਦੀ ਲਾਈਫ, ਮਤਲਬ ਕਿ ਕਰਤਾਰ ਸਿੰਘ ਸਰਾਭਾ ਦੀ ਲਾਈਫ 'ਤੇ ਇੱਕ ਨਾ ਜਿਹੜੀ ਹੈਗੀ ਹੈਗੀ ਆਪਾਂ ਕਹਿ ਸਕਦੇ ਇੱਕ ਬੁੱਕ ਲਿਖੀ। ਕੀ ਨਾਂ ਸੀ ਉਹਦਾ? ਇੱਕ ਮਿਆਨ ਦੋ ਤਲਵਾਰਾਂ, ਠੀਕ ਹੈ, ਇੱਕ ਮਿਆਨ ਦੋ ਤਲਵਾਰਾਂ। ਇਹ ਕੁਐਸਚਨ ਜਿਹੜੇ ਮੈਂ ਤੁਹਾਨੂੰ ਡਾਟਾ ਉਹੀ ਐਡ ਕਰਕੇ ਲਿਆ, ਮੈਂ ਤੁਹਾਨੂੰ ਹਰੇਕ ਲਾਈਨ 'ਚ ਕਹਿਣਾ ਕਿ ਇਹ ਕੁਐਸਚਨ ਆਇਆ ਹੋਇਆ, ਤਾਂ ਕਰਕੇ ਕਹਿਣਾ ਕਿਉਂਕਿ ਮੈਂ ਸਾਰੇ ਪੇਪਰ ਐਨਾਲਾਈਜ਼ ਕਰੇ ਹੋਏ ਨੇ, ਠੀਕ ਹੈ। ਤੇ ਫਿਰ ਨਾਨਕ ਸਿੰਘ ਨਾਵਲਕਾਰ ਨੇ ਜਿਹੜਾ ਹੈਗਾ ਇੱਕ ਮਿਆਨ ਦੋ ਤਲਵਾਰਾਂ ਲਈ ਸਾਹਿਤ ਅਕੈਡਮੀ ਅਵਾਰਡ ਵੀ ਜਿਹੜਾ ਹੈਗਾ ਸੀ ਜਿੱਤਿਆ, ਠੀਕ ਆ। ਸਾਹਿਤ ਅਕੈਡਮੀ ਅਵਾਰਡ ਕਿਹਦੇ ਲਈ? ਇੱਕ ਮਿਆਨ ਦੋ ਤਲਵਾਰਾਂ। ਇੱਕ ਮਿਆਨ ਦੋ ਤਲਵਾਰਾਂ ਕਿਹਦੀ ਲਾਈਫ ਤੇ ਆ? ਕਰਤਾਰ ਸਿੰਘ ਸਰਾਭਾ ਦੀ ਲਾਈਫ ਤੇ। ਤੇ ਕਿਹਨੇ ਲਿਖੀ ਆ? ਨਾਨਕ ਸਿੰਘ ਨਾਵਲਕਾਰ ਨੇ, ਠੀਕ ਹੈ। ਹੁਣ ਆਪਾਂ ਪੜ੍ਹਦੇ ਹਾਂ ਸ਼ਹੀਦ ਊਧਮ ਸਿੰਘ ਬਾਰੇ। ਬਰਥ ਕਦੋਂ ਹੋਇਆ ਸ਼ਹੀਦ ਊਧਮ ਸਿੰਘ ਦਾ? ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਵਿੱਚ। ਹੁਣ ਤੁਸੀਂ ਇਹ ਚੀਜ਼ ਨੂੰ ਯਾਦ ਰੱਖਿਓ, ਜਿਹੜਾ ਕਰਤਾਰ ਸਿੰਘ ਸਰਾਭਾ ਦਾ ਬਰਥ ਹੈ, ਕਰਤਾਰ ਸਿੰਘ ਸਰਾਭਾ ਦਾ ਬਰਥ ਉਹ ਹੋਇਆਗਾ ਅਠਾਰਾਂ ਸੌ ਛਿਆਨਵੇਂ ਦੇ ਵਿੱਚ, ਤੇ ਸ਼ਹੀਦ ਊਧਮ ਸਿੰਘ ਦਾ ਹੋਇਆ ਅਠਾਰਾਂ ਸੌ ਨੜਿਨਵੇਂ ਵਿੱਚ। ਕਿੱਥੇ ਹੋਇਆ ਸ਼ਹੀਦ ਊਧਮ ਸਿੰਘ ਦਾ ਬਰਥ? ਸੁਨਾਮ ਵਿਖੇ, ਠੀਕ ਹੈ। ਐਲਡਰ ਬ੍ਰਦਰ ਆਫ ਸ਼ਹੀਦ ਊਧਮ ਸਿੰਘ। ਸ਼ਹੀਦ ਊਧਮ ਸਿੰਘ ਦੇ ਵੱਡੇ ਭਰਾ ਦਾ ਕੀ ਨਾਂ ਸੀਗਾ? ਮੁਕਤਾ ਸਿੰਘ, ਠੀਕ ਆ। They were raised in Central Khalsa Orphanage Centre, Amritsar. ਤੇ ਉਹਨਾਂ ਦਾ ਜਿਹੜਾ ਪਾਲਣ ਪੋਸ਼ਣ ਕਿੱਥੇ ਹੋਇਆ? ਤੁਹਾਨੂੰ ਪਤਾ ਜਦੋਂ ਮਤਲਬ ਕਿ ਅੰਮ੍ਰਿਤਸਰ ਜਲ੍ਹਿਆਂਵਾਲਾ ਬਾਗ ਜਿਹੜਾ ਕਾਂਡ ਹੋਇਆ ਸੀਗਾ, ਉੱਥੇ ਸ਼ਹੀਦ ਊਧਮ ਸਿੰਘ ਜੀ ਦੇ ਮਾਤਾ ਪਿਤਾ ਦੀ ਡੈਥ ਹੋ ਗਈ ਸੀ, ਠੀਕ ਹੈ। ਤੇ ਫਿਰ ਜਿਹੜੇ ਹੈਗਾ ਸ਼ਹੀਦ ਊਧਮ ਸਿੰਘ ਤੇ ਉਹਨਾਂ ਦੇ ਜਿਹੜੇ ਵੱਡਾ ਭਰਾ ਸੀ ਮੁਕਤਾ ਸਿੰਘ, ਉਹ ਕਿੱਥੇ ਮਤਲਬ ਕਿ ਕਿੱਥੇ ਪਾਲੇ ਗਏ? ਉਹ ਪਾਲੇ ਗਏ ਸੀਗੇ ਸੈਂਟਰਲ ਖਾਲਸਾ, ਮਤਲਬ ਕਿ ਅਨਾਥ ਆਸ਼ਰਮ ਸੀ ਇੱਕ ਅੰਮ੍ਰਿਤਸਰ ਦਾ। ਇਹ ਕੁਐਸਚਨ ਆਉਂਦਾ ਹੁੰਦਾ। ਤੇ ਅੰਮ੍ਰਿਤਸਰ ਦਾ ਅਨਾਥ ਆਸ਼ਰਮ ਸੀ, ਮਤਲਬ ਕਿ ਉੱਥੇ ਜਿਹੜਾ ਹੈਗਾ ਉਹਨਾਂ ਦਾ ਪਾਲਣ ਪੋਸ਼ਣ ਹੋਇਆ, ਠੀਕ ਹੈ। ਔਨ ਤੇਰਾਂ ਮਾਰਚ।
On ਤੇਰਾਂ ਮਾਰਚ ਉੱਨੀ ਸੌ ਚਾਲੀ Udham Singh killed to Michael O'Dwyer at Caxton Hall, London. ਠੀਕ ਹੈ, ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਊਧਮ ਸਿੰਘ ਨੇ ਕਿਹਨੂੰ ਮਾਰਿਆ? ਮਾਈਕਲ ਅਡਵਾਇਰ ਨੂੰ। ਕਿੱਥੇ? ਕੈਕਸਟਨ ਹਾਲ, ਲੰਡਨ ਦੇ ਵਿੱਚ। ਠੀਕ ਹੈ, ਤੇ ਫਿਰ ਊਧਮ ਸਿੰਘ ਨੂੰ ਫਾਂਸੀ ਦਿੱਤੀ ਗਈ। ਹੀ ਹੈਂਗਡ ਔਨ ਇਕੱਤੀ ਜੁਲਾਈ ਉੱਨੀ ਸੌ ਚਾਲੀ। ਊਧਮ ਸਿੰਘ ਨੂੰ ਇਕੱਤੀ ਜੁਲਾਈ ਉੱਨੀ ਸੌ ਚਾਲੀ ਦੇ ਵਿੱਚ ਜਿਹੜੀ ਹੈਗੀ ਫਾਂਸੀ ਦਿੱਤੀ ਗਈ। ਕਿੱਥੇ ਦਿੱਤੀ ਗਈ? ਲੰਡਨ। ਤੇ ਕਿਹੜੀ ਜੇਲ੍ਹ ਦੇ ਵਿੱਚ ਦਿੱਤੀ ਗਈ? ਇਹਨੂੰ ਤੁਸੀਂ ਇੰਪੋਰਟੈਂਟ ਮਾਰਕ ਕਰਿਓ, ਪੈਂਟਨਵਿਲ ਜੇਲ੍ਹ। ਠੀਕ ਹੈ, ਪੈਂਟਨਵਿਲ ਜੇਲ੍ਹ ਕਿੱਥੇ ਹੈ ਇਹ? ਲੰਡਨ ਦੇ ਵਿੱਚ। ਹੁਣ ਆਪਾਂ ਪੜ੍ਹਦੇ ਹਾਂ ਲਾਲਾ ਲਾਜਪਤ ਰਾਏ ਜੀ ਬਾਰੇ। ਲਾਲਾ ਲਾਜਪਤ ਰਾਏ ਜੀ ਦਾ ਬਰਥ ਕਦੋਂ ਹੋਇਆ? ਅਠਾਈ ਜਨਵਰੀ ਅਠਾਰਾਂ ਸੌ ਪੈਂਹਠ। ਤੇ ਪਿਛਲੇ ਈਅਰ ਕੁਐਸਚਨ ਆਇਆ ਸੀ ਕਿ ਲਾਲਾ ਲਾਜਪਤ ਰਾਏ ਦਾ ਬਰਥ ਕਿੱਥੇ ਹੋਇਆ? ਢੁੱਡੀਕੇ ਮੋਗਾ ਵਿਖੇ। ਠੀਕ ਹੈ, ਢੁੱਡੀਕਾ ਜਿਹੜਾ ਪਿੰਡ ਹੈ ਇਹ ਕਿਹੜੀ ਜ਼ਿਲ੍ਹੇ 'ਚ ਪੈਂਦਾ? ਮੋਗੇ 'ਚ। ਠੀਕ ਹੈ, ਤੇ ਉਹਨਾਂ ਦੀ ਡੈਥ ਕਦੋਂ ਹੋਈ? ਸਤਾਰਾਂ ਨਵੰਬਰ ਉੱਨੀ ਸੌ ਅਠਾਈ, ਜਿਹੜੀ ਲਾਠੀ ਚਾਰਜ ਦੇ ਵਿੱਚ ਜੇਮਸ ਸਕਾਟ ਨੇ ਜਦੋਂ ਲਾਠੀ ਚਾਰਜ ਕਰਿਆ ਸੀ, ਮੈਂ ਤੁਹਾਨੂੰ ਪਿੱਛੇ ਪੜ੍ਹਾ ਕੇ ਆਇਆ। ਸਤਾਰਾਂ ਨਵੰਬਰ ਉੱਨੀ ਸੌ ਅਠਾਈ ਕਿੱਥੇ ਹੋਈ? ਲਾਹੌਰ, ਪਾਕਿਸਤਾਨ ਦੇ ਵਿੱਚ, ਜਦੋਂ ਇਹ ਸਾਈਮਨ ਕਮਿਸ਼ਨ ਦਾ ਵਿਦਰੋਹ ਕਰ ਰਹੇ ਸੀ। In ਉੱਨੀ ਸੌ ਸੱਤ Lala Lajpat Rai and Sardar Ajit Singh deported to Mandalay for organizing agrarian movement in Punjab. ਉੱਨੀ ਸੌ ਸੱਤ ਦੇ ਵਿੱਚ ਲਾਲਾ ਲਾਜਪਤ ਰਾਏ ਤੇ ਸਰਦਾਰ ਅਜੀਤ ਸਿੰਘ ਨੂੰ ਜਿਹੜਾ ਹੈਗਾ ਮੰਡਲੀ ਬਰਮਾ ਦੇ ਵਿੱਚ, ਮੰਡਲੀ ਬਰਮਾ ਹੁਣ ਤੁਹਾਨੂੰ ਪਤਾ ਹੈ ਕਿਹਦਾ ਪੁਰਾਣਾ ਨਾਮ ਹੈ, ਇਹ ਮੈਨੂੰ ਤੁਸੀਂ ਕਮੈਂਟ ਕਰਕੇ ਦੱਸਣਾ। ਤੇ ਇੱਥੇ ਜਿਹੜਾ ਹੈਗਾ ਮਤਲਬ ਕਿ ਉਹਨਾਂ ਨੂੰ ਡ- ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਵੀ ਦੇਸ਼ ਨਿਕਾਲਾ ਦਿੱਤਾ ਸੀ, ਬਰਮਾ ਭੇਜ ਦਿੱਤਾ ਗਿਆ ਸੀਗਾ। ਕਾਹਦੇ ਕਰਕੇ, ਕਿਉਂ ਭੇਜਿਆ ਸੀ? ਕਿਉਂਕਿ ਇਹਨਾਂ ਨੇ ਇੱਕ ਐਗਰੀਅਨ ਮੂਵਮੈਂਟ ਚਲਾਈ ਸੀ ਪੰਜਾਬ ਦੇ ਵਿੱਚ। ਠੀਕ ਹੈ। All India Trade Union established on ਇਕੱਤੀ ਅਕਤੂਬਰ। ਇਹ ਤੁਹਾਡਾ ਜਿਹੜਾ ਹੈਗਾ ਨਾਲੇ ਜੀਕੇ ਦਾ ਫੈਕਟ ਹੈ ਤੇ ਨਾਲੇ ਤੁਹਾਡਾ ਆਪਾਂ ਪੰਜਾਬ ਜੀਕੇ ਨਾਲ ਰਿਲੇਟ ਕਰਦੇ ਹਾਂ ਇਹਨੂੰ। ਆਲ ਇੰਡੀਆ ਟ੍ਰੇਡ ਯੂਨੀਅਨ ਕਦੋਂ ਬਣੀ? ਇਕੱਤੀ ਅਕਤੂਬਰ ਉੱਨੀ ਸੌ ਵੀਹ ਨੂੰ। ਇਕੱਤੀ ਅਕਤੂਬਰ ਉੱਨੀ ਸੌ ਵੀਹ ਨੂੰ ਜਿਹੜੀ ਹੈਗੀ ਆਲ ਇੰਡੀਆ ਟ੍ਰੇਡ ਯੂਨੀਅਨ ਬਣੀ। ਤੇ ਇਹਦਾ ਫਸਟ ਪ੍ਰੈਜ਼ੀਡੈਂਟ ਕੌਣ ਸੀ? First president of All India Trade Union Lala Lajpat Rai ਜਿਹੜੇ ਇਹਦੇ ਫਸਟ ਪ੍ਰੈਜ਼ੀਡੈਂਟ ਬਣੇ। ਠੀਕ ਹੈ। Lala Lajpat Rai ji established Home Rule Movement in America in ਉੱਨੀ ਸੌ ਸਤਾਰਾਂ। ਤੇ ਲਾਲਾ ਲਾਜਪਤ ਰਾਏ ਜੀ ਨੇ ਹੋਮ ਰੂਲ ਮੂਵਮੈਂਟ ਜਿਹੜੀ ਹੈਗੀ ਅਮਰੀਕਾ ਦੇ ਵਿੱਚ ਚਲਾਈ ਉੱਨੀ ਸੌ ਸਤਾਰਾਂ ਦੇ ਵਿੱਚ। ਠੀਕ ਹੈ। Lala Lajpat Rai ji established Servant of People Society. Servant of People Society ਕਿਹਨੇ ਚਲਾਈ? ਲਾਲਾ ਲਾਜਪਤ ਰਾਏ ਜੀ ਨੇ। ਤੇ ਜਿਹੜੀ ਬਸ ਆਪਣੀ ਅੱਜ ਦੀ ਕਲਾਸ ਸੀ ਤੇ ਜਿਹੜੀ ਆਪਾਂ ਜੀ ਮਤਲਬ ਕਿ ਇਹ ਜਿਹੜੀ ਇੰਪੋਰਟੈਂਟ ਇਨਫੋਰਮੇਸ਼ਨ ਸੀ ਇੰਨੀ ਹੀ ਸੀ। ਮੈਨੂੰ ਉਮੀਦ ਹੈ ਜਿਹੜੀ ਅੱਜ ਦੀ ਤੁਹਾਨੂੰ ਕਲਾਸ ਹੈ ਉਹ ਚੰਗੀ ਲੱਗੀ ਹੋਊਗੀ। ਅਗਰ ਕਲਾਸ ਚੰਗੀ ਲੱਗੀ ਹੈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਨਾਲ ਹੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਇਨਫੋਰਮੇਟਿਵ ਕਲਾਸਿਸ ਦੀ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਬਾਕੀ ਜਿਹੜੇ ਆਪਣੇ ਚੈਨਲ ਤੇ ਬੱਚੇ ਨਵੇਂ ਨੇ, ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਆਪਣੀ ਜਿਹੜੀ ਪੰਜਾਬ ਜੀ ਕੇ ਬਸ ਨਿਬੜਨ ਵਾਲੀ ਹੈ, ਇਹ ਤੋਂ ਬਾਅਦ ਆਪਣੀ ਜਿਹੜੀ ਹੈਗੀ ਹੈ ਪੋਲਿਟੀ ਡਿਟੇਲ 'ਚ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਸ਼ੁਰੂ ਕਰ ਦਾਂਗੇ। ਤੇ ਆਪਣੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸੈਸ਼ਨ ਨੂੰ ਨਾਲ ਦੀ ਨਾਲ ਕਰ ਦਿਓ ਸ਼ੇਅਰ। ਤੇ ਬਾਕੀ ਅਸੀਂ ਉਮੀਦ ਕਰਦੇ ਹਾਂ ਜਿਹੜਾ ਦੋ ਹਜ਼ਾਰ ਛੱਬੀ ਹੈ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.